ਪੰਜਾਬ ਦੇ ਵਿੱਚ ਬਿਜਲੀ ਸੰਕਟ ਹੈ। ਤਲਵੰਡੀ ਸਾਬੋ ਥਰਮਲ ਪਲਾਂਟ ਦਾ ਦੋ ਨੰਬਰ ਥਰਮਲ ਬੰਦ ਹੋ ਚੁੱਕਿਆ। ਇਹ ਜਾਣਕਾਰੀ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ ਤੇ ਕਿਸਾਨ ਇਸ ਜਾਣਕਾਰੀ ਦੇ ਨਾਲ ਸੁੱਖ ਦਾ ਸਾਹ ਲੈਣ ਦੀ ਥਾਂ ਤੇ ਮੁਸ਼ਕਲ 'ਚ ਘਿਰੇ ਹੋਏ ਨੇ। ਖਾਸ ਕਰਕੇ ਬਿਜਲੀ ਸਪਲਾਈ ਦੇ ਠੱਪ ਹੋਣ ਦੇ ਨਾਲ ਝੋਨੇ ਦੀ ਲਵਾਈ 'ਚ ਰੁੱਝੇ ਕਿਸਾਨਾਂ ਜਾਂ ਜਿਨ੍ਹਾਂ ਨੇ ਹਜੇ ਝੋਨਾ ਲਾਇਆ, ਉਹਨਾਂ ਲਈ ਦਿੱਕਤਾਂ ਪੈਦਾ ਹੋ ਚੁੱਕੀਆਂ ਨੇ। ਉਹ ਪਾਣੀ ਦੀ ਸਪਲਾਈ ਦੇ ਨਾਲ ਜੂਝ ਰਹੇ ਨੇ। ਕੀ ਖਬਰ ਹੈ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਦਰਖਾਸਤ, ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਜਰੂਰ ਦੱਬ ਲੈਣਾ ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦਾ ਰਹੇ। ਖਬਰ ਇਹ ਹੈ ਕਿ ਪਟਿਆਲਾ ਦੇ ਪਾਤੜਾਂ ਸਰਕਲ ਦੇ ਵਿੱਚ ਇੱਕ ਮੈਸੇਜ ਬਿਜਲੀ ਕਰਮਚਾਰੀਆਂ ਦੇ ਵੱਲੋਂ ਕਿਸਾਨਾਂ ਨੂੰ ਦਿੱਤਾ ਜਾ ਰਿਹਾ, ਇੱਕ ਸੁਨੇਹਾ ਕਿਸਾਨਾਂ ਨੂੰ ਘੱਲਿਆ ਜਾ ਰਿਹਾ, ਜਿਸ 'ਚ ਕਿਹਾ ਜਾ ਰਿਹਾ ਕਿ ਥਰਮਲ ਜਿਹੜਾ ਤਲਵੰਡੀ ਸਾਬੋ ਤਾਪ ਘਰ ਹੈ, ਤਲਵੰਡੀ ਸਾਬੋ ਤਾਪ ਘਰ ਜਿਹੜਾ ਹੈ ਉਹਦਾ ਦੋ ਨੰਬਰ ਤਾਪ ਘਰ ਜਿਹੜਾ ਉਹ ਬੰਦ ਹੈ, ਠੱਪ ਹੋ ਚੁੱਕਿਆ, ਜਿਸ ਕਰਕੇ ਬਿਜਲੀ ਸਪਲਾਈ ਨਿਰਵਿਘਨ ਨਹੀਂ ਦਿੱਤੀ ਜਾ ਸਕਦੀ। ਜਿਹੜੇ ਗਰੁੱਪ ਚੱਲ ਰਹੇ ਨੇ ਉਹਨਾਂ ਦੀ ਸਪਲਾਈ ਵੀ ਨਿਰਵਿਘਨ ਨਹੀਂ ਦਿੱਤੀ ਜਾ ਸਕਦੀ। ਮੈਸੇਜ 'ਚ ਲਿਖਿਆ ਗਿਆ, ਸਾਰੇ ਹੀ ਕਿਸਾਨ ਵੀਰਾਂ ਨੂੰ ਦੱਸਿਆ ਜਾਂਦਾ ਹੈ ਕਿ ਪੀਸੀ ਪਟਿਆਲਾ ਜੀ ਦੇ ਹੁਕਮਾਂ ਅਨੁਸਾਰ ਤਲਵੰਡੀ ਸਾਬੋ ਥਰਮਲ ਵਿਖੇ ਦੋ ਨੰਬਰ ਥਰਮਲ ਬੰਦ ਹੋਣ ਕਾਰਨ ਰਾਤੀ ਨੌ ਵਜੇ ਚੱਲਣ ਵਾਲਾ ਗਰੁੱਪ ਜਿਸ ਦੀ ਸਪਲਾਈ ਬਹੁਤ ਪ੍ਰਭਾਵਿਤ ਹੋਈ ਹੈ। ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਜੋ ਬੀ ਗਰੁੱਪ ਚੱਲ ਰਿਹਾ ਹੈ ਉਸ ਦੀ ਸਪਲਾਈ ਪੂਰਾ ਟਾਈਮ ਚੱਲੇਗੀ। ਦੇਰ ਰਾਤ ਤੋਂ ਲੈ ਕੇ ਉੱਚ ਅਧਿਕਾਰੀਆਂ ਦੀ ਆਪਸੀ ਗੱਲਬਾਤ ਚੱਲ ਰਹੀ ਹੈ ਅਤੇ ਇਸ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਸਪਲਾਈ ਵੱਧ ਤੋਂ ਵੱਧ ਅਤੇ ਨਿਰਵਿਘਨ ਦਿੱਤੀ ਜਾ ਸਕੇ। ਤੇ ਜੋ ਰਿਪੋਰਟ ਆ ਰਹੀ ਹੈ, ਇਸ ਸਰਕਲ ਦੇ ਵਿੱਚ ਲਗਾਤਾਰ ਲੈ ਬਿਜਲੀ ਜਿਹੜੀ ਆ ਉਹ ਨਹੀਂ ਆ ਰਹੀ। ਬੱਤੀ ਦੇ ਨਾ ਆਉਣ ਕਰਕੇ ਕਿਸਾਨਾਂ ਨੂੰ ਝੋਨਾ, ਜਿਹੜੇ ਕਿਸਾਨ ਪਿਛੜਾ ਝੋਨਾ ਲਾ ਰਹੇ ਆ, ਪਿੱਛੇ ਆ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਕਿਸਾਨਾਂ ਨੇ ਝੋਨਾ ਲਾ ਲਿਆ ਉਹਨਾਂ ਨੂੰ ਝੋਨੇ ਦੇ ਵਿੱਚ ਪਾਣੀ ਦੀ ਪੂਰਤੀ ਦੇ ਲਈ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿਹਾ ਜਾ ਰਿਹਾ ਕਿ ਲਾਈਟ ਹੈ ਜਿਹੜੀ, ਬਿਜਲੀ ਆ ਜਿਹੜੀ, ਉਹ ਲਗਾਤਾਰ ਨਹੀਂ ਆ ਰਹੀ। ਲਗਭਗ ਜਿਹੜਾ ਉਹ ਚੌਵੀ ਘੰਟਿਆਂ ਦਾ ਫਰਕ ਪੈ ਚੁੱਕਿਆ ਹੈ ਤੇ ਇਸ ਕਰਕੇ ਕਿਸਾਨ ਕਾਫੀ ਖੱਜਲ ਖੁਆਰ ਹੋ ਰਹੇ ਨੇ। ਰਿਪੋਰਟ ਸਿਰਫ ਪਾਤੜਾਂ ਸਰਕਲ ਤੋਂ ਆਈ ਹੈ, ਇਸ ਬਾਰੇ ਮੈਂ ਹੋਰ ਵੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਤਾਂ ਲਗਭਗ ਲਮਸਲਮ ਇਹੋ ਜਿਹੀਆਂ ਦਿੱਕਤਾਂ ਆ ਰਹੀਆਂ ਨੇ। ਗੱਲ ਇਹ ਹੈ ਕਿ ਸਰਕਾਰ ਵੱਡੇ ਦਾਅਵੇ ਕਰਦੀ ਸੀ। ਸਰਕਾਰ ਨੇ ਪੰਜਾਬ ਨੂੰ ਜ਼ੋਨਾਂ ਦੇ ਵਿੱਚ ਵੰਡਿਆ। ਇਸ ਸਮੇਂ ਜਿਹੜਾ ਜ਼ੋਨ ਚੱਲ ਰਿਹਾ, ਜਿਹੜਾ ਨੌ ਜੂਨ ਤੋਂ ਲਗਾਤਾਰ ਜ਼ੋਨ ਚੱਲਣਾ ਸੀਗਾ, ਉਸ ਜ਼ੋਨ ਦੇ ਵਿੱਚ ਜਿਹੜਾ ਝੋਨਾ ਲੱਗਣਾ, ਜਿਹਦੇ ਵਿੱਚ ਪਟਿਆਲਾ, ਸੰਗਰੂਰ, ਕਪੂਰਥਲਾ ਤੇ ਕਈ ਹੋਰ ਜ਼ਿਲ੍ਹੇ ਸ਼ਾਮਲ ਨੇ। ਇਹਨਾਂ ਜੇਕਰ ਤੁਹਾਡੇ ਤੋਂ ਜ਼ੋਨਾਂ 'ਚ ਵੰਡ ਕੇ ਬਿਜਲੀ ਸਪਲਾਈ ਪੂਰੀ ਨਹੀਂ ਹੋ ਰਹੀ, ਇਹ ਇੱਕ ਜਿਹੜਾ ਆਪਣੇ ਆਪ ਦੇ ਵਿੱਚ ਗੱਲ ਹੈ, ਕਿਉਂਕਿ ਲੋਕ ਸਭਾ ਵੋਟਾਂ ਤੋਂ ਪਹਿਲਾਂ ਤਾਂ ਬਿਜਲੀ ਸਪਲਾਈ ਬਹੁਤ ਸੋਹਣੀ ਚੱਲਦੀ ਰਹੀ, ਉਸ ਤੋਂ ਬਾਅਦ ਜੋ ਹਾਲ ਹੈ ਤੁਸੀਂ ਦੇਖਿਆ, ਉਸ ਤੋਂ ਪਹਿਲਾਂ ਹੜ੍ਹ ਆ ਗਏ, ਬਿਜਲੀ ਸਪਲਾਈ ਇੱਕ ਖਿੱਤੇ 'ਚ ਤਾਂ ਲੋੜ ਹੀ ਨਹੀਂ ਬਿਜਲੀ ਸਪਲਾਈ ਘਰਾਂ ਵਾਲੀ ਵੀ ਠੱਪ ਕਰਨੀ ਪੈ ਗਈ ਸੀਗੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਜਦੋਂ ਸਰਕਾਰ ਦੇ ਲਈ ਪਰਖ ਦੀ ਘੜੀ ਹੈ, ਤਾਂ ਸਰਕਾਰ ਇਸ ਮਾਮਲੇ 'ਚ ਉਲਝਦੀ ਹੋਈ ਨਜ਼ਰ ਆਉਂਦੀ ਹੈ। ਬੇਸ਼ੱਕ ਥਰਮਲ ਦਾ ਦੂਜਾ ਯੂਨਿਟ, ਇੱਕ ਯੂਨਿਟ ਬੰਦ ਹੋਇਆ ਹੈ ਤਲਵੰਡੀ ਸਾਬੋ ਤਾਪ ਬਿਜਲੀ ਤਾਪ ਘਰ ਦਾ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਸਪਲਾਈ ਹੋਰ ਪਾਸੇ ਜਿਹੜੀ ਹੈ ਉਹ ਪੂਰੀ ਨਹੀਂ ਕੀਤੀ ਜਾ ਸਕਦੀ। ਪਟਿਆਲਾ ਸਰਕਲ, ਪਾਤੜਾਂ ਸਰਕਲ ਦੇ ਕਿਸਾਨ ਇਸ ਚੀਜ਼ ਦੇ ਨਾਲ ਕਾਫੀ ਵੱਡੇ ਪੱਧਰ ਤੇ ਜਿਹੜਾ ਆ ਉਲਝੇ ਹੋਏ ਨੇ, ਜੂਝ ਰਹੇ ਨੇਗੇ, ਕਿਉਂਕਿ ਝੋਨਾ ਤਰੇੜਾ ਮਾਰ ਰਿਹਾ ਹੈ। ਜੇਕਰ ਸਪਲਾਈ ਲਗਾਤਾਰ ਨਹੀਂ ਆਉਂਦੀ ਤਾਂ ਉਹਨਾਂ ਲਈ ਮੁਸ਼ਕਲਾਂ ਕਾਫੀ ਖੜੀਆਂ ਹੋ ਸਕਦੀਆਂ ਨੇ। ਕੁੱਲ ਮਿਲਾ ਕੇ ਜਿਹੜੇ ਜ਼ਿਲ੍ਹੇ ਇਸ ਜ਼ੋਨ 'ਚ ਆ ਰਹੇ ਨੇ, ਉਹਨਾਂ ਨੂੰ ਇਸ ਸਮੇਂ ਝੋਨਾ ਲਾਉਣ ਦੇ ਵਿੱਚ ਤੇ ਝੋਨੇ ਨੂੰ ਜਿਹੜਾ ਨਵਾਂ ਝੋਨਾ ਲੱਗਿਆ ਉਹਨੂੰ ਪੈਰਾਂ ਸਿਰ ਕਰਨ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਝੋਨੇ ਲਈ ਪਾਣੀ ਦੀ ਪੂਰਤੀ ਬਹੁਤ ਜ਼ਰੂਰੀ ਹੈ ਤੇ ਉਹ ਪੂਰਤੀ ਦਾ ਇੱਕੋ ਇੱਕ ਸਾਧਨ ਹੈ ਕਿ ਮੋਟਰਾਂ ਚਲਾ ਕੇ ਉਹ ਕੀਤਾ ਜਾਂਦਾ ਹੈ। ਰਹੀ ਗੱਲ ਨਹਿਰੀ ਪਾਣੀ ਦੀ, ਉਹਦੇ ਹਾਲਾਤ ਤੁਹਾਡੇ ਸਾਹਮਣੇ ਨੇਗੇ। ਉਹਦੇ ਬਾਰੇ ਹੁਣ ਕੀ ਦੱਸਿਆ ਜਾਵੇ, ਕੀ ਨਾ ਦੱਸਿਆ ਜਾਵੇ, ਉਹ ਤੁਸੀਂ ਆਪ ਸਿਆਣੇ ਹੋ। ਬਹੁਤੇ ਦਰਸ਼ਕ ਕਿਸਾਨੀ ਕਿੱਤੇ ਨਾਲ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਸੰਬੰਧ ਰੱਖਦੇ ਆ। ਮਸਲਾ ਇਹ ਹੈ ਕਿ ਸਰਕਾਰ ਨੂੰ ਤੁਰੰਤ ਨਿਰਵਿਘਨ ਤੇ ਜਿੰਨੀ ਸਪਲਾਈ ਬਣਦੀ ਹੈ ਜਿਸ ਫੀਡਰ ਦੀ, ਜਿਸ ਸਰਕਲ ਦੀ, ਉਹਨੂੰ ਤੁਰੰਤ ਪੂਰਾ ਕਰਨਾ ਚਾਹੀਦਾ ਹੈ। ਫਿਲਹਾਲ ਕੱਟ ਜਿਹੜਾ ਆ ਉਹ ਲੰਬਾ ਹੁੰਦਾ ਜਾਂਦਾ ਹੈ। ਜੋ ਮੇਰੀ ਗੱਲ ਪਾਤੜਾਂ ਇਲਾਕੇ ਦੇ ਕਿਸਾਨਾਂ ਨਾਲ ਹੋਈ, ਉਹਦੇ ਵਿੱਚੋਂ ਇਹੀ ਨਿਕਲ ਕੇ ਆ ਰਿਹਾ ਕਿ ਬਿਜਲੀ ਸਪਲਾਈ ਕਾਫੀ ਲੰਬੇ ਸਮੇਂ ਤੋਂ ਪ੍ਰਭਾਵਿਤ।